ਖਰੜ ਦਾ ਜਿਹੜਾ ਸੀਵਰੇਜ ਦਾ ਪਾਣੀ ਹੈ, SYL ਦਾ ਸਾਨੂੰ ਇਤਰਾਜ਼ ਨਹੀਂ ਕੋਈ, ਪਰ ਜਿਹੜਾ ਖਰੜ ਦਾ ਪਾਣੀ ਹੈ ਸੀਵਰੇਜ ਦਾ, ਜਿੱਥੋਂ ਦੇ ਜਿਹੜੇ ਗਗਨ ਅਨਮੋਲ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਇਹ ਉੱਥੋਂ ਹੀ ਸਾਰੀ ਕਹਾਣੀ ਵਿਗੜੀ ਹੋਈ ਹੈ। ਜਿਹੜਾ ਬੰਦਾ ਆਪਣਾ ਘਰ ਨਹੀਂ ਸਾਂਭ ਸਕਦਾ, ਮੈਂ ਸਮਝਦਾ ਉਹ ਬੰਦਾ ਦੇਸ਼ ਦੀ ਗੱਲ ਜਾਂ ਸਾਡੇ ਸੂਬੇ ਦੀ ਗੱਲ ਕੀ ਕਰੂਗਾ? ਸਾਰੀ ਗੱਲ ਖਰੜ ਤੋਂ ਵਿਗੜੀ ਹੋਈ ਹੈ। ਸਾਰਾ ਸੀਵਰੇਜ ਦਾ ਪਾਣੀ ਜਿੰਨਾ ਵੇਸਟੇਜ ਹੈ, ਕਲੋਨੀਆਂ ਨੂੰ ਲਗਾਤਾਰ ਮਨਜ਼ੂਰੀ ਦਿੱਤੀ ਜਾ ਰਹੀ ਹੈ, ਪਰ ਜਿਹੜਾ ਗੰਦਾ ਪਾਣੀ ਹੈ ਉਹ ਸਾਰਾ ਇੱਥੇ ਆ ਕੇ ਗਿਰਦਾ ਹੈ। ਹੋਰ ਸਾਰੇ ਪਿੰਡ ਜੋਤੀ ਸਰੂਪ ਸਾਹਿਬ ਤੱਕ, ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ, ਫਤਿਹਗੜ੍ਹ ਸਾਹਿਬ ਤੱਕ ਇਹ ਪਾਣੀ ਦੀ ਮਾਰ ਪੈਣੀ ਹੈ। ਬੰਨ ਤੁਸੀਂ ਦੇਖ ਲਿਓ, ਪਾਣੀ ਓਵਰਫਲੋ ਹੋ ਜਾਣਾ, ਇੱਕ ਮੀਂਹ ਪੈਣ ਦੀ ਗੱਲ ਹੈ। ਇੰਨਾ ਕੁ ਗੰਭੀਰ ਮੁੱਦਾ ਇਹ। ਜਾਂ ਬਿਮਾਰੀਆਂ ਦੀ ਗੱਲ ਲੈ ਲਓ, ਹੋਰ ਕਿਸੇ ਦੀ ਵੀ ਗੱਲ ਲੈ ਲਓ, ਕੋਈ ਸਰਕਾਰ ਦਾ ਕਿਸੇ ਇਸ ਵੱਲ ਕੋਈ ਧਿਆਨ ਨਹੀਂ ਹੈ। ਕੈਂਸਰ ਵਰਗੀਆਂ ਜਿਹੜੀਆਂ ਨਾਮੁਰਾਦ ਬਿਮਾਰੀਆਂ ਨੇ, ਉਹ ਵੀ ਮੈਨੂੰ ਜੋ ਲੱਗਦਾ, ਜਦੋਂ ਮੇਰਾ ਸ਼ੱਕ ਹੈ, ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਦਾ ਸਦੱਸਿਆ ਕੈਂਸਰ ਨਾਲ ਪੀੜਤ ਹੋਊਗਾ। ਇਹ ਛੋਟੀ ਹੈ। ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ, ਬਸ ਇਹਨਾਂ ਦਾ ਇਹੀ ਕੰਮ ਹੈ। ਇਹ ਕਿਉਂ ਨਹੀਂ ਧਿਆਨ ਦੇ ਰਹੇ? ਕੀ ਗੱਲ? ਵੋਟਾਂ ਤੋਂ ਪਹਿਲਾਂ SYL ਦੀ ਗੱਲ ਕਰਦੇ ਸੀ, ਇਹ SYL ਤੇ ਖੜੇ ਆ ਅਸੀਂ। ਮੈਂ ਗਗਨ ਅਨਮੋਲ ਮਾਨ ਜਿਹੜੇ ਮੰਤਰੀ ਨੇ ਇਹਨਾਂ ਦੇ, ਜਿਹੜੇ 5 ਮਿੰਟ 'ਚ ਗਰੰਟੀ ਦੇਣ ਵਾਲੇ ਨੇ, ਇਹ ਮਸਲਾ ਕਿਉਂ ਨਹੀਂ ਹੱਲ ਕਰ ਸਕਦੇ, ਦੱਸੋ?
ਪੰਜਾਬ ਸਰਕਾਰ ਗੌਰ ਕਿਉਂ ਨਹੀਂ ਕਰਦੀ?
ਉਹ ਆਪਣੇ ਮੰਤਰੀਆਂ ਬਾਰੇ ਸੋਚ ਲਵੇ, ਉਹ ਆਪਣੇ ਐਮਐਲਏਆਂ ਦੀ ਘਰ ਦੀ ਪੂਰਤੀ ਕਰ ਲਵੇ, ਮੁੱਖ ਮੰਤਰੀ ਸਾਹਿਬ ਆਪਣੇ ਪਰਿਵਾਰ ਦੀ ਪੂਰਤੀ ਕਰ ਲੈਣ, ਇਹ ਬਹੁਤ ਵੱਡੀ ਗੱਲ ਹੈ ਉਹਨਾਂ ਵਾਸਤੇ। ਪੰਜਾਬ ਦੇ ਮਸਲੇ ਨਹੀਂ ਹੱਲ ਹੋਣੇ ਉਹਨਾਂ ਤੋਂ। ਇਹਨਾਂ ਨੇ ਆਪੇ ਖੜੇ ਹੱਥ ਕਰ ਦੇਣੇ ਨੇ ਵੀ ਸਾਡੇ ਤੋਂ ਅਸੀਂ ਨਹੀਂ ਚਲਾ ਸਕਦੇ ਸਰਕਾਰ। ਭਗਵੰਤ ਮਾਨ ਸਾਹਿਬ ਦਾ ਬਿਆਨ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ।
ਅੱਛਾ ਜੀ।
ਇਹ ਗੱਲ ਨੋਟ ਕਰ ਲਓ ਤੁਸੀਂ। ਸਾਨੂੰ ਲੋਕ ਪਿਆਰੇ ਨੇ, ਸਾਨੂੰ ਕੁਰਸੀਆਂ ਨਹੀਂ ਪਿਆਰੀਆਂ ਇਹਨਾਂ ਵਾਂਗ। ਇਹ ਕੁਰਸੀਆਂ ਨੂੰ ਜੱਫਾ ਮਾਰ ਕੇ ਬਹਿ ਗਏ ਸਾਰੇ ਹੀ। ਜਿਹੜੇ ਕਹਿੰਦੇ ਸੀ ਆਮ ਘਰਾਂ ਤੋਂ ਆਏ, ਰੇਹੜੀਆਂ ਵਾਲੇ, ਮੋਬਾਈਲਾਂ ਵਾਲੇ, ਦੂਜੇ ਲੱਲਾ ਭੱਬਾ, ਕਿੱਥੇ ਨੇ ਉਹ? ਦਿਖ ਰਹੇ ਨੇ ਆਮ?
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕਈ ਮੁੱਦੇ ਕਾਫੀ ਗੰਭੀਰ ਨੇ ਤੇ ਉੱਥੇ ਹੀ ਕਿਤੇ ਨਾ ਕਿਤੇ SYL ਮੁੱਦਾ ਜਿਹੜਾ ਕਿ ਸਭ ਤੋਂ ਗੰਭੀਰ ਮੰਨਿਆ ਜਾਂਦਾ ਹੈ। ਤੇ ਅੱਜ ਇਹ ਮੁੱਦੇ ਨੂੰ ਲੈ ਕੇ BJP ਦੇ ਲੀਡਰ ਅੱਜ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦਾ ਨਾਮ ਕੁਲਦੀਪ ਸਿੰਘ ਸਿੱਧੂਪੁਰਾ ਹੈ ਤੇ ਉਹ ਉਹਨਾਂ ਨਾਲ ਇਸ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਪਹਿਲਾਂ ਤਾਂ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਬਹੁਤ ਧੰਨਵਾਦ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਜਿੰਨੇ ਵੀ ਸਰੋਤੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੈਮ।
ਜੀ, ਸਭ ਤੋਂ ਵੱਧ ਮੁੱਦਾ ਹੈ ਗੰਭੀਰ SYL ਦਾ। ਅੱਜ ਉਰੇ ਦੇਖਣ ਨੂੰ ਬਹੁਤ ਕੁਝ ਮਿਲ ਰਿਹਾ ਹੈ, ਜਿਸ ਤਰ੍ਹਾਂ ਸਫਾਈ ਵੀ ਨਹੀਂ ਹੈਗੀ ਪਾਣੀ ਦੀ। ਇਹ ਮੁੱਦੇ ਬਾਰੇ ਤੁਸੀਂ ਅੱਜ ਕੀ ਕਹਿਣਾ ਚਾਹੋਗੇ?
ਦੇਖੋ, ਇਹ ਮੁੱਦਾ, ਇਹ ਸਾਰਾ ਜਿਹੜਾ ਸਿਸਟਮ ਹੈ, ਇਹ ਖਰੜ ਤੋਂ ਹਿੱਲਿਆ ਹੋਇਆ ਹੈ।
ਜੀ।
ਕਿਉਂਕਿ ਖਰੜ ਦਾ ਜਿਹੜਾ ਸੀਵਰੇਜ ਦਾ ਪਾਣੀ ਹੈ, SYL ਦਾ ਸਾਨੂੰ ਇਤਰਾਜ਼ ਨਹੀਂ ਕੋਈ, ਪਰ ਜਿਹੜਾ ਖਰੜ ਦਾ ਪਾਣੀ ਹੈ ਸੀਵਰੇਜ ਦਾ, ਜਿੱਥੋਂ ਦੇ ਜਿਹੜੇ ਗਗਨ ਅਨਮੋਲ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਇਹ ਉੱਥੋਂ ਹੀ ਸਾਰੀ ਕਹਾਣੀ ਵਿਗੜੀ ਹੋਈ ਹੈ। ਜਿਹੜਾ ਬੰਦਾ ਆਪਣਾ ਘਰ ਨਹੀਂ ਸਾਂਭ ਸਕਦਾ, ਮੈਂ ਸਮਝਦਾ ਉਹ ਬੰਦਾ ਦੇਸ਼ ਦੀ ਗੱਲ ਜਾਂ ਸਾਡੇ ਸੂਬੇ ਦੀ ਗੱਲ ਕੀ ਕਰੂਗਾ? ਠੀਕ ਹੈ ਜੀ, ਸਾਰੀ ਗੱਲ ਖਰੜ ਤੋਂ ਵਿਗੜੀ ਹੋਈ ਹੈ। ਸਾਰਾ ਸੀਵਰੇਜ ਦਾ ਪਾਣੀ ਜਿੰਨਾ ਵੇਸਟੇਜ ਹੈ, ਕਲੋਨੀਆਂ ਨੂੰ ਲਗਾਤਾਰ ਮਨਜ਼ੂਰੀ ਦਿੱਤੀ ਜਾ ਰਹੀ ਹੈ, ਪਰ ਜਿਹੜਾ ਗੰਦਾ ਪਾਣੀ ਉਹ ਸਾਰਾ ਇੱਥੇ ਆ ਕੇ ਗਿਰਦਾ ਹੈ, ਜਿਹਦੀ ਮਾਰ 40 ਪਿੰਡਾਂ ਨੂੰ ਪੈਂਦੀ ਹੈ। ਇਹ ਅਸੀਂ ਇਸ ਟਾਈਮ ਖੜੇ ਹਾਂ ਲక్ష్ਮਣਗੜ੍ਹ ਦੇ ਇੱਥੇ ਪੁਲ ਦੇ ਉੱਪਰ। ਉਹਦੇ ਨਾਲ ਨਗਾਵਾਂ, ਰਾਮਪੁਰ ਕਲੇਰਾਂ, ਇਹ ਹੋਰ ਸਾਰੇ ਪਿੰਡ, ਜੋਤੀ ਸਰੂਪ ਸਾਹਿਬ ਤੱਕ, ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ, ਫਤਿਹਗੜ੍ਹ ਸਾਹਿਬ ਤੱਕ ਇਹ ਪਾਣੀ ਦੀ ਮਾਰ ਪੈਣੀ ਹੈ ਜੇਕਰ ਇੱਥੇ ਬਾਰਿਸ਼ ਹੋਊਗੀ, ਕਿਉਂਕਿ ਬੰਨ ਤੁਸੀਂ ਦੇਖ ਲਿਓ ਪਾਣੀ ਓਵਰਫਲੋ ਹੋ ਜਾਣਾ, ਇਹ ਮੀਂਹ ਪੈਣ ਦੀ ਗੱਲ ਹੈ। ਇੰਨਾ ਕੁ ਗੰਭੀਰ ਮੁੱਦਾ ਇਹ। ਜਾਂ ਬਿਮਾਰੀਆਂ ਦੀ ਗੱਲ ਲੈ ਲਓ, ਹੋਰ ਕਿਸੇ ਦੀ ਵੀ ਗੱਲ ਲੈ ਲਓ, ਕੋਈ ਸਰਕਾਰ ਦਾ ਕਿਸੇ ਇਸ ਵੱਲ ਕੋਈ ਧਿਆਨ ਨਹੀਂ ਹੈ, ਬਸ ਸਿਰਫ ਵੋਟਾਂ ਬਟੋਰਨ ਦੀ ਗੱਲ ਕਰਦੇ ਨੇ।
ਓਵਰਫਲੋ ਦੀ ਗੱਲ ਕਰੀਏ ਤੁਸੀਂ ਕਿ ਫਿਰ ਇਹਦੇ ਨਾਲ ਤਾਂ ਕਾਫੀ ਪਿੰਡਾਂ ਨੂੰ ਵੀ ਨੁਕਸਾਨ ਹੋਊਗਾ।
ਮੈਮ, ਫਸਲਾਂ ਦੇ ਨਾਲ ਨਾਲ ਇੱਥੇ ਸਿਹਤ ਸਹੂਲਤਾਂ ਜਿਹੜੀਆਂ ਇੰਨੀਆਂ ਕੁ ਵਿਗੜ ਚੁੱਕੀਆਂ ਨੇ, ਜੇ ਤੁਸੀਂ ਅੱਜ TDS ਨਾਲ ਚੈੱਕ ਕਰਵਾ ਲਓ ਪਾਣੀ ਦਾ, ਤੁਹਾਨੂੰ ਪਤਾ ਲੱਗ ਜਾਊਗਾ। ਜੇ ਫਸਲਾਂ ਨੂੰ ਵੀ ਇਹ ਪਾਣੀ ਦਿੰਦੇ ਆ ਨਾ, ਤਾਂ ਕਈ ਬੰਦੇ ਇਸ ਦੀ ਚਪੇਟ ਦੇ ਵਿੱਚ, ਬਿਮਾਰੀਆਂ ਦੀ ਚਪੇਟ 'ਚ ਆ ਜਾਣੇ ਨੇ। ਕੈਂਸਰ ਵਰਗੀਆਂ ਜਿਹੜੀਆਂ ਨਾਮੁਰਾਦ ਬਿਮਾਰੀਆਂ ਨੇ, ਉਹ ਵੀ ਮੈਨੂੰ ਜੋ ਲੱਗਦਾ, ਜਦੋਂ ਮੇਰਾ ਸ਼ੱਕ ਹੈ, ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪਰਿਵਾਰ ਦਾ ਸਦੱਸਿਆ ਕੈਂਸਰ ਨਾਲ ਪੀੜਤ ਹੋਊਗਾ। ਇਹ ਛੋਟੀ ਹੈ ਕਿਉਂਕਿ ਧਿਆਨ ਨਹੀਂ ਹੈ ਕਿਸੇ ਦਾ ਇਸ ਪਾਸੇ। ਪਿਛਲੇ ਦਿਨੇ ਅਸੀਂ ਪਿੱਛੇ ਦੇ ਧਰਨਾ ਲਾਇਆ ਸੀਗਾ ਜਦੋਂ ਹੜ੍ਹ ਆਏ ਸੀ, ਤੁਹਾਨੂੰ ਪਤਾ ਸੀ। ਉਹ ਪਾਣੀ ਤੁਸੀਂ ਸ਼ੁਕਰ ਕਰੋ ਜੀ, ਕਈਆਂ ਦੇ ਗਰੀਬਾਂ ਦੇ ਘਰ, ਕਈਆਂ ਦੇ ਪਸ਼ੂ ਮਰ ਗਏ, ਕੋਈ ਮੁਆਵਜ਼ਾ ਨਹੀਂ ਮਿਲਿਆ। ਸਿਰਫ ਡਰਾਮੇਬਾਜ਼ਾਂ ਦੀ ਸਰਕਾਰ ਹੈ, ਡਰਾਮੇ ਤੋਂ ਇਲਾਵਾ ਇਹਨਾਂ ਨੇ ਕੁਝ ਨਹੀਂ ਕੀਤਾ। ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ, ਬਸ ਇਹਨਾਂ ਦਾ ਇਹੀ ਕੰਮ ਹੈ। ਇਹ ਕਿਉਂ ਨਹੀਂ ਧਿਆਨ ਦੇ ਰਹੇ? ਕੀ ਗੱਲ, ਵੋਟਾਂ ਤੋਂ ਪਹਿਲਾਂ SYL ਦੀ ਗੱਲ ਕਰਦੇ ਸੀ, ਇਹ SYL ਤੇ ਖੜੇ ਆ ਅਸੀਂ, ਇਹ ਗੱਲ ਦਾ ਧਿਆਨ ਦੇਣ। ਮੈਂ ਗਗਨ ਅਨਮੋਲ ਮਾਨ ਜਿਹੜੇ ਮੰਤਰੀ ਨੇ ਇਹਨਾਂ ਦੇ, ਜਿਹੜੇ 5 ਮਿੰਟ 'ਚ ਗਰੰਟੀ ਦੇਣ ਵਾਲੇ ਨੇ, ਇਹ ਮਸਲਾ ਕਿਉਂ ਨਹੀਂ ਹੱਲ ਕਰ ਸਕਦੇ ਦੱਸੋ? ਕਿਹੜੀ ਘਾਟ ਹੈ ਸਰਕਾਰ ਦੇ ਕੋਲ? ਫੁੱਲ ਫਲੈਸ਼ ਸਰਕਾਰ ਹੈ। ਮੈਂ ਸਮਝਦਾ ਇਹ ਚੀਜ਼ ਦਾ ਯਾਰ ਧਿਆਨ ਕਰੋ, ਕੀ ਗੱਲ ਹੈ, ਕਿਉਂ ਪੰਜਾਬ ਦੇ ਲੋਕਾਂ ਨੂੰ ਤੁਸੀਂ ਗੁੰਮਰਾਹ ਕਰ ਰਹੇ ਹੋ? ਜਦੋਂ ਇਹ ਮਸਲਾ ਜੇਕਰ ਹੱਲ ਨਾ ਹੋਇਆ ਤਾਂ ਅਸੀਂ ਸੰਘਰਸ਼ ਤਾਂ ਪਹਿਲਾਂ ਵੀ ਕਰਦੇ ਆ ਰਹੇ ਹਾਂ, ਇਸ ਨੂੰ ਤਿੱਖੇ ਰੂਪ ਦੇ ਵਿੱਚ ਸਾਰੇ ਪਿੰਡਾਂ ਨੂੰ ਨਾਲ ਲੈ ਕੇ ਸੰਘਰਸ਼ ਹੋਰ ਵਿੱਢਾਂਗੇ ਜੀ।
ਜੇ ਗੱਲ ਕਰੀਏ ਪਾਣੀ, ਤੁਸੀਂ ਦੇਖਿਆ ਹੀ ਹੈ ਕਿ ਜਿਸ ਤਰ੍ਹਾਂ ਬਹੁਤ ਗੰਦਾ ਆ, ਤਾਂ ਨਾਲ ਲੱਗਦੇ ਪਿੰਡਾਂ ਨੂੰ ਇਹ ਜਿਹੜਾ ਪਾਣੀ ਆਉਂਦਾ ਹੋਊਗਾ ਤਾਂ ਪੀਣ 'ਚ ਕਿੰਨੀਆਂ ਬਿਮਾਰੀਆਂ ਇਹਨਾਂ ਦਾ ਸ਼ਿਕਾਰ ਕਰਦੇ ਹੋਣੇ ਆ?
ਕਿਸਾਨ ਨੇ ਜਿਹੜੇ ਪਾਣੀ ਲੈਣ ਨੂੰ ਇਹ ਤਿਆਰ ਨਹੀਂ, ਕਿਉਂਕਿ ਪਾਣੀ ਦੇ ਮੈਮ ਇੰਨਾ ਕੁ ਗੰਧਲਾ ਹੈ, ਦੂਸ਼ਿਤ ਹੋ ਚੁੱਕਿਆ ਪਾਣੀ। ਇੰਨਾ ਗੰਦਾ ਪਾਣੀ ਖੇਤਾਂ 'ਚ ਕੌਣ ਪਵਾਊਗਾ ਮੈਨੂੰ ਦੱਸੋ? ਇਹ ਪਾਣੀ ਰੁਕਿਆ ਹੋਇਆ, ਚੱਲ ਨਹੀਂ ਰਿਹਾ, ਤੁਸੀਂ ਦੇਖ ਲਓ, ਅੱਗੇ ਤੋਂ ਬੰਦ ਹੈ। ਕਈ ਸਿਆਸੀ ਲੀਡਰ ਇਹਦਾ ਸਿਆਸੀ ਲਾਹਾ ਲੈ ਕੇ, ਜਿਵੇਂ ਆਮ ਆਦਮੀ ਪਾਰਟੀ ਦੀ ਇੱਥੇ MLA ਵੀ ਨੇ, ਸਿਆਸੀ ਲਾਹਾ ਲੈ ਕੇ ਤੇ ਡਰਾਮੇਬਾਜ਼ੀ ਕਰਕੇ ਫੋਟੋ ਖਿਚਾ ਕੇ ਮੁੜ ਜਾਂਦੇ ਨੇ। ਪਰ ਪਿੰਡਾਂ ਦੇ ਲੋਕਾਂ ਨੂੰ ਇਸ ਤੋਂ ਮੁਕਤੀ ਚਾਹੀਦੀ ਹੈ, ਨਾ ਕਿ ਇੱਥੇ ਸ਼ੋਸ਼ੇਬਾਜ਼ੀ ਚਾਹੀਦੀ ਹੈ। ਮੈਂ ਸਮਝਦਾ ਇਹ ਡਰਾਮੇਬਾਜ਼ੀ ਕਰਨ ਤੋਂ ਇਲਾਵਾ ਇਸ ਦਾ ਪੱਕਾ ਪੂਰਨ ਤੌਰ ਤੇ ਹੱਲ ਹੋਣਾ ਚਾਹੀਦਾ, ਜਿਹੜਾ ਕਿ ਪੰਜਾਬ ਸਰਕਾਰ ਹੀ ਕਰ ਸਕਦੀ ਹੈ, ਕਿਉਂਕਿ ਅਧੀਨ ਉਹਨਾਂ ਦੇ ਆਉਂਦਾ। ਜੇ ਸਾਡੀ ਜੇ ਕਿਤੇ ਸੈਂਟਰ ਦੀ ਲੋੜ ਹੈ, ਪੰਜਾਬ ਇਸ ਚੀਜ਼ ਨੂੰ ਮੰਗ ਨੂੰ ਰੱਖੇ। ਪਹਿਲਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਖਰੜ ਦਾ ਪਾਣੀ ਹੈ, ਜਿਹੜਾ ਗੰਦਾ ਹੈ, ਉਹ ਰੁਕਣਾ ਚਾਹੀਦਾ। ਸਾਡੀ ਮੰਗ ਹੈ ਪੂਰਨ ਤੌਰ ਤੇ।
ਪੰਜਾਬ ਸਰਕਾਰ ਗੌਰ ਕਿਉਂ ਨਹੀਂ ਕਰਦੀ?
ਉਹਨਾਂ ਨੂੰ ਆਪਣੇ ਆਪਣੇ ਆਪ ਤੇ ਗੌਰ ਕਰ ਲਵੇ, ਇੰਨਾ ਹੀ ਬਹੁਤ ਹੈ ਮੈਡਮ। ਉਹ ਆਪਣੇ ਮੰਤਰੀਆਂ ਬਾਰੇ ਸੋਚ ਲਵੇ, ਉਹ ਆਪਣੇ ਐਮਐਲਏਆਂ ਦੀ ਘਰ ਦੀ ਪੂਰਤੀ ਕਰ ਲਵੇ, ਮੁੱਖ ਮੰਤਰੀ ਸਾਹਿਬ ਆਪਣੇ ਪਰਿਵਾਰ ਦੀ ਪੂਰਤੀ ਕਰ ਲੈਣ, ਇਹ ਬਹੁਤ ਵੱਡੀ ਗੱਲ ਹੈ ਉਹਨਾਂ ਵਾਸਤੇ। ਪੰਜਾਬ ਦੇ ਮਸਲੇ ਨਹੀਂ ਹੱਲ ਹੋਣੇ ਉਹਨਾਂ ਤੋਂ। ਉਹ 2.5 ਸਾਲ ਦਾ ਸਮਾਂ ਤਕਰੀਬਨ ਲੰਘ ਚੱਲਿਆ, ਇਹ ਥੋੜਾ ਜਿਹਾ ਹੋਰ ਸਮਾਂ। ਮੈਨੂੰ ਲੱਗਦਾ ਵੀ ਇਹਨਾਂ ਨੇ ਆਪੇ ਖੜੇ ਹੱਥ ਕਰ ਦੇਣੇ ਨੇ ਵੀ ਸਾਡੇ ਤੋਂ ਅਸੀਂ ਨਹੀਂ ਚਲਾ ਸਕਦੇ ਸਰਕਾਰ। ਭਗਵੰਤ ਮਾਨ ਸਾਹਿਬ ਦਾ ਬਿਆਨ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ।
ਅੱਛਾ ਜੀ।
ਇਹ ਗੱਲ ਨੋਟ ਕਰ ਲਓ ਤੁਸੀਂ, ਇਹਨਾਂ ਤੋਂ ਚੱਲ ਨਹੀਂ ਰਿਹਾ ਨਾ। ਜਦੋਂ ਨਾ ਕੋਈ ਚੀਜ਼ ਚੱਲੇ, ਘਰ ਚਲਾਉਣਾ ਔਖਾ ਹੋ ਜਾਂਦਾ ਜੀ। ਇਹ ਘਰ ਨਾ ਚਲਾਉਣਾ, ਜਿਹੜਾ ਘਰ ਨਹੀਂ ਸੀ ਚਲਾ ਸਕਦਾ ਬੰਦਾ, ਉਹਨੂੰ ਆਪਣੇ ਪੰਜਾਬ ਦੇ ਹੱਥ ਪੰਜਾਬ ਦੇਤਾ ਉਹਨਾਂ ਦੇ, ਉਹ ਉਹਨਾਂ ਤੋਂ ਚੱਲਣਾ ਨਹੀਂ। ਇਹ ਆਪ ਹੱਥ ਖੜੇ ਕਰਨਗੇ ਕੇਜਰੀਵਾਲ ਸਾਹਿਬ ਦੀ ਤਰ੍ਹਾਂ, ਇਹ ਆਪ ਹੱਥ ਖੜੇ ਕੇ ਪੰਜਾਬ ਨੂੰ ਜਵਾਬ ਦੇਣਗੇ ਵੀ ਮੇਰੇ ਤੋਂ ਨਹੀਂ ਚੱਲਦਾ, ਮੇਰੇ ਹੱਥ ਖੜੇ ਨੇ ਆਉਣ ਵਾਲੇ ਸਮੇਂ 'ਚ।
ਕਹਿੰਦੇ ਅਸੀਂ ਤਾਂ ਪੰਜਾਬ ਦੇ ਸਾਰੇ ਮੁੱਦੇ ਚੱਕਦੇ ਹਾਂ।
ਚੱਕਣੇ ਨਹੀਂ, ਹੱਲ ਕਰਨੇ। ਚੱਕਣੇ ਤਾਂ ਅਸੀਂ ਨੇ ਨਾ, ਅਸੀਂ ਚੱਕਣੇ ਨੇ, ਹੱਲ ਇਹ ਕਰਨ। ਕੀ ਗੱਲ, ਇਹਨਾਂ ਕੋਲ ਕਿਸ ਚੀਜ਼ ਦੀ ਕਮੀ ਹੈ ਮੈਨੂੰ ਦੱਸੋ? ਕਿਤੇ ਇਲਜ਼ਾਮ ਲਾ ਸਕਦੇ ਨੇ? ਪੰਜਾਬ ਦੀ ਗੱਲ ਵੀ ਨਹੀਂ ਕਰ ਸਕਦੇ। ਪੰਜਾਬ ਦੇ ਮੁੱਦੇ ਕਿਹਦੇ ਕੋਲ ਚੱਕਣਗੇ? ਪੰਜਾਬ ਦੇ ਮੁੱਦੇ ਸਰਕਾਰ ਹੱਲ ਕਰਦੀ ਹੁੰਦੀ ਹੈ ਨਾ। ਸਰਕਾਰ ਆਮ ਆਦਮੀ ਪਾਰਟੀ ਝਾੜੂ ਦੀ ਹੈ, ਠੀਕ ਹੈ ਜੀ। ਮੁੱਦੇ ਅਸੀਂ ਚੱਕ ਸਕਦੇ ਹਾਂ, ਜਿਹੜੇ ਵਿਰੋਧੀ ਧਿਰ ਹੈ, ਅਸੀਂ ਵਿਰੋਧੀ ਓਪੋਜੀਸ਼ਨ ਦੇ ਵਿੱਚ ਹੈ, ਅਸੀਂ ਮੁੱਦੇ ਲਗਾਤਾਰ ਚੱਕ ਰਹੇ ਹਾਂ, ਕੋਈ ਹੱਲ ਤਾਂ ਕਰਨ। ਜਦੋਂ ਤੱਕ ਹੱਲ ਨਹੀਂ ਕਰਦੇ, ਅਸੀਂ ਸੰਘਰਸ਼ ਤਾਂ ਤੁਹਾਨੂੰ ਪਤਾ ਅਸੀਂ ਕਰ ਰਹੇ ਹਾਂ ਜੀ। ਅਸੀਂ ਹੋਰ ਤੇਜ਼ ਕਰਾਂਗੇ ਸੰਘਰਸ਼ ਨੂੰ। ਅਸੀਂ ਪਿੰਡਾਂ ਦੇ ਲੋਕਾਂ ਦੇ ਨਾਲ ਆ। ਸਾਨੂੰ ਲੋਕ ਪਿਆਰੇ ਨੇ, ਸਾਨੂੰ ਕੁਰਸੀਆਂ ਨਹੀਂ ਪਿਆਰੀਆਂ ਇਹਨਾਂ ਵਾਂਗ। ਇਹ ਕੁਰਸੀਆਂ ਨੂੰ ਜੱਫਾ ਮਾਰ ਕੇ ਬਹਿ ਗਏ ਸਾਰੇ ਹੀ, ਜਿਹੜੇ ਕਹਿੰਦੇ ਸੀ ਆਮ ਘਰਾਂ ਤੋਂ ਆਏ, ਰੇਹੜੀਆਂ ਵਾਲੇ, ਮੋਬਾਈਲਾਂ ਵਾਲੇ, ਦੂਜੇ ਲੱਲਾ ਭੱਬਾ, ਕਿੱਥੇ ਨੇ ਉਹ? ਦਿਖ ਰਹੇ ਨੇ ਆਮ? ਇੱਕ ਹੈ ਤੁਹਾਨੂੰ ਕੋਈ ਆਮ ਦਿਖਿਆ ਇੱਥੇ ਕੋਈ? ਕਿਸੇ ਨੇ ਨਹੀਂ ਦਿਖਣਾ। ਸਾਰੀਆਂ ਝੂਠੀਆਂ ਗੱਲਾਂ ਨੇ। ਮੈਂ ਸਮਝਦਾ ਜੇਕਰ ਇੱਥੇ ਮੈਮ ਓਵਰਫਲੋ ਪਾਣੀ ਹੋ ਗਿਆ, ਕਈ ਪਿੰਡ ਦਾ ਪਾਣੀ ਸਰਵੇ ਦੇ ਮੁਤਾਬਕ 7-7 ਫੁੱਟ ਦੀ ਚਪੇਟ ਦੇ ਵਿੱਚ ਪਿੰਡ ਆ ਜਾਣਗੇ, ਜਿਹੜੇ ਕਿ 7 ਫੁੱਟ ਦੇ ਵਿੱਚ ਕੀ ਬਚਾਅ ਹੋਊਗਾ ਦੱਸੋ ਮੈਨੂੰ? ਘਰ ਦਾ ਉਹ ਸਮਾਨ ਪਿਛਲੇ ਦਿਨਾਂ 'ਚ ਖਰਾਬ ਹੋਇਆ ਗਰੀਬਾਂ ਦਾ, ਬੜਾ ਬੜਾ ਕੁਝ ਹੋਇਆ, ਪਰ ਭਗਵੰਤ ਮਾਨ ਸਾਹਿਬ ਨੇ ਕੋਈ ਇੱਥੇ ਸਾਰ ਨਹੀਂ ਲਈ।
ਤੇ ਉੱਥੇ ਫਸਲਾਂ ਨੂੰ ਲੈ ਕੇ ਗੱਲ ਕਰੀਏ ਤਾਂ ਫਸਲਾਂ ਨੂੰ ਵੀ ਕਿਤੇ ਨਾ ਕਿਤੇ ਨੁਕਸਾਨ ਹੋਊਗਾ।
ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਬਹੁਤ। ਇਹ ਪਿੱਛੇ ਸੇਮ ਹੈ, ਇਹ ਪਾਣੀ ਦੀ ਸੇਮ ਨਾਲੇ ਭਰ ਜਾਂਦਾ ਹੈ। ਪਾਣੀ ਨਿਕਲਣਾ ਤਾਂ ਬਹੁਤ ਦੂਰ, ਸੇਮ ਨਾਲੇ ਤੇ ਨਾਲ ਤੁਸੀਂ ਦੇਖ ਲਓ ਸਰ, ਕਰੋ ਤੁਸੀਂ Video ਕਰੋ, ਉਹ ਸੇਮ ਨਾਲੇ ਭਰਿਆ ਹੋਇਆ ਉਹਦਾ ਖੇਤ ਜ਼ਿਮੀਂਦਾਰ ਪਰਿਵਾਰ ਦਾ, ਕਿਸਾਨ ਪਰਿਵਾਰ ਦਾ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ ਦੱਸੋ ਮੈਨੂੰ? ਕੀ ਕਰਨਗੇ? ਬਹੁਤ ਬਰਬਾਦੀ ਦਾ ਕਾਰਨ ਹੈ, ਇਸ ਨੂੰ ਨੱਥ ਪੈਣੀ ਚਾਹੀਦੀ ਹੈ।
ਫਿਰ ਕਿਤੇ ਨਾ ਕਿਤੇ ਕਿਸਾਨਾਂ ਦਾ ਵੀ ਨੁਕਸਾਨ ਹੋ ਰਿਹਾ ਹੈ, ਤੇ ਫਿਰ ਪੰਜਾਬ ਸਰਕਾਰ ਤਾਂ ਕਹਿੰਦੀ ਕਿਤੇ ਨਾ ਕਿਤੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਫਿਰ।
ਕਿਸਾਨਾਂ ਦੇ ਨਾਲ ਕਿੱਥੇ ਖੜੇ ਨੇ ਇਹ? ਜੇ ਕਿਸਾਨਾਂ ਦੇ ਨਾਲ ਖੜੇ ਹੁੰਦੇ, ਕਿਸਾਨ ਪ੍ਰਤੀ ਚਿੰਤਤ ਹੁੰਦੇ। ਕਿਸਾਨ ਤਾਂ ਇਹਨਾਂ ਨੂੰ ਹੁਣ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਹੁਣ ਨਹੀਂ ਵੜਨ ਦੇ ਰਹੇ। ਉਹ ਪਹਿਲੀਆਂ ਗੱਲਾਂ ਸੀ ਜਿਹੜੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਚਲੇ ਗਏ, ਜਿਹੜੇ ਚੁਟਕੀਆਂ ਮਾਰ ਕੇ 5 ਮਿੰਟ 'ਚ ਐਮਐਸਪੀ ਦੇਣ ਦੀ ਗੱਲ ਕਰਦੇ ਸੀ, ਉਹ ਵੀ ਚਲੇ ਗਏ। ਸਾਰੇ ਵਾਅਦੇ ਫੁਰਰ ਹੋ ਗਏ। ਇਹ ਗੱਲਾਂ ਵਾਲੇ ਨੇ, ਹੋਰ ਇਹਨਾਂ ਕੋਲ ਕੁਝ ਨਹੀਂ ਹੈ।
ਕੈਬਨਿਟ ਮੰਤਰੀ ਦੀ ਗੱਲ ਕਰੀਏ ਕਿ ਅਨਮੋਲ ਗਗਨ ਮਾਨ ਨੇ ਜਿਹੜੇ ਕਿ ਉਹ ਇੱਥੋਂ ਹਲਕੇ ਤੋਂ ਉਹਨਾਂ ਨੂੰ ਜਿਹੜਾ ਪਾਣੀ ਹੈ ਕਿ ਉਹਨਾਂ ਵੱਲੀ ਤੋਂ ਹੀ ਆ ਰਿਹਾ ਆ, ਫਿਰ ਉਹ ਕਿਉਂ ਨਹੀਂ ਇਸ ਚੀਜ਼ ਬਾਰੇ ਗੌਰ ਕਰ ਰਹੇ?
ਤੁਹਾਨੂੰ ਕਿਹਨੇ ਕਿਹਾ ਇਸ ਹਲਕੇ ਦੇ ਨੇ ਉਹ? ਉਹ ਤਾਂ ਮੋਗੇ ਤੋਂ ਨੇ।
ਨਹੀਂ, ਮਤਲਬ ਕਿ ਹਲਕਾ ਤਾਂ ਉਹਨਾਂ ਨੂੰ
ਹਾਂ, ਨਹੀਂ ਨਹੀਂ, ਉੱਥੋਂ ਆ ਕੇ ਇੱਥੇ ਲੜ ਲਏ, ਉਹ ਅਲੱਗ ਗੱਲ ਹੈ, ਪਰ ਹੋਇਆ ਇੱਥੋਂ ਦੇ ਉਹ। ਲੋਕਲ ਨਹੀਂ ਨਾ ਹੈ, ਜੇ ਲੋਕਲ ਹੁੰਦੇ ਉਹਨਾਂ ਨੂੰ ਪਤਾ ਹੁੰਦਾ। ਉਹ ਤਾਂ ਮਨਜ਼ੂਰੀ ਦੇਈ ਜਾਂਦੇ ਲਗਾਤਾਰ ਕਲੋਨੀਆਂ ਕੱਟਣ ਦੀ। ਉਹ ਜਿਹੜਾ ਪਾਣੀ ਉਹ ਕਿੱਥੇ ਜਾਵੇ? ਉਹ ਪਾਣੀ ਇੱਥੇ ਆ ਰਿਹਾ। ਤਾਂ ਕਰਕੇ ਸਾਰਾ ਕੁਝ ਗਲਤੀ ਸਿਰਫ ਉਹਨਾਂ ਦੀ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਉਹਨਾਂ ਦੀ ਗਲਤੀ। ਉਹ ਚੀਜ਼ ਨੂੰ ਰੋਕਣ। ਕੀ ਉਹਨਾਂ ਦੀ ਐਸਡੀਐਮ ਸਾਹਿਬ ਨਹੀਂ ਮੰਨਦੇ? ਕੀ ਉਹਨਾਂ ਦੀ ਡੀਸੀ ਸਾਹਿਬ ਨਹੀਂ ਮੰਨਦੇ? ਕੌਣ ਨਹੀਂ ਮੰਨਦਾ ਉਹਨਾਂ ਦੀ, ਦੱਸੋ? ਸਰਕਾਰ ਦੇ ਵਿੱਚ ਮੰਤਰੀ ਹੋਵੇ ਬੰਦਾ, ਕਿਉਂ ਨਹੀਂ, ਕੀ ਨਹੀਂ ਕਰ ਸਕਦੇ? ਛੋਟਾ ਜਿਹਾ ਮਸਲਾ ਹੈ, ਹੱਲ ਕਰਵਾਉਣ ਇਸ ਚੀਜ਼ ਨੂੰ, ਸਭ ਕੁਝ ਹੋ ਸਕਦਾ ਹੈ। ਸੀਵਰੇਜ ਦੀ ਗੱਲ ਲੈ ਲਓ, ਪਿੰਡਾਂ ਦੇ ਵਿੱਚ ਬੁਰਾ ਹਾਲ ਹੈ, ਇਹ ਸ਼ਹਿਰਾਂ ਦੇ ਵਿੱਚ ਬੁਰਾ ਹਾਲ ਹੈ। ਜਿਹੜਾ 2016 ਦੇ ਵਿੱਚ ਮੈਂ ਬਸੀ ਪਠਾਣਾ ਦੀ ਗੱਲ ਕਰਾਂ, 2016 ਦੇ ਵਿੱਚ ਸੀਵਰੇਜ ਸਿਸਟਮ ਪਾਸ ਹੋਇਆ ਸੀਗਾ, 2 ਸਾਲ ਦਾ ਸਮਾਂ ਸੀ। ਅੱਜ 2024 ਚੱਲ ਰਿਹਾ, 8 ਸਾਲ ਹੋ ਗਏ, ਕਿਉਂ ਨਹੀਂ ਹੋਇਆ ਪਾਸ? ਕਿਉਂ ਨਹੀਂ ਹੁਣ ਤੱਕ ਬਣ ਸਕਿਆ? ਉਹ ਵੀ ਉੱਥੇ ਹੀ ਖੜਾ, ਤੁਹਾਨੂੰ ਮੈਂ ਦਿਖਾ ਦੂੰਗਾ ਜਦੋਂ ਮਰਜ਼ੀ ਆ ਜਾਓ। ਬਹੁਤ ਬੁਰਾ ਹਾਲ ਹੈ ਮੈਡਮ, ਪੁੱਛੋ ਨਾ ਤੁਸੀਂ, ਬਹੁਤ ਦੁਖੀ ਨੇ ਲੋਕ ਪੰਜਾਬ ਦੇ, ਸਾਡੇ ਹਲਕੇ ਦੇ।